ਹਾਂਜੀ ਅੰਕਲ, ਕੀ ਨਾਂ ਤੁਹਾਡਾ?
ਮੇਰਾ ਨਾਂ ਹਰਜਿੰਦਰ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਪਿੰਡ ਬਬੇਲੀ ਦੇ।
ਅੱਜ ਸੱਟਾਂ ਸੁੱਟਾਂ ਲੱਗੀਆਂ ਕਾਫੀ ਤੁਹਾਡੇ, ਸਿਵਲ ਹਸਪਤਾਲ ਦਾਖਲ ਆ, ਕੀ ਮਾਮਲਾ ਇਹ?
ਇਹ ਸਾਡੇ ਜੀ, ਮੈਂ ਦੁੱਧ ਲੈਣ ਗਿਆ ਸੀ।
ਅੱਛਾ ਜੀ।
ਬੰਦੇ ਆਏ ਗੱਡੀ 'ਚ, ਮੇਰੇ ਕੋਲ ਦੀ ਪਹਿਲਾਂ ਗਾਹਾਂ ਲੰਘ ਗਿਆ, ਮੁੜ ਕੇ ਫੇਰ ਆਏ ਵਾਪਸ। ਚੌਂਤਾ ਜਿਹੜੇ ਗੇਟ ਦੇ ਕੋਲੋਂ ਮੋੜ ਕੇ, ਮੈਨੂੰ ਪਤਾ ਨਹੀਂ, ਮੈਂ ਆਪਣਾ ਫੋਨ ਦੇਖੀ ਜਾਂਦਾ। ਆਉਂਦਿਆਂ ਨੇ ਨਿਕਲ ਕੇ ਗੜਾਸੇ ਚਲਾਤੇ, ਕਿਰਪਾਨਾਂ ਗੜਾਸੇ।
ਕਿੰਨੇ ਜਣੇ ਸੀਗੇ ਅੰਕਲ ਬੰਦੇ?
ਚਾਰ ਜਾਣੇ।
ਜਿਹੜੀ ਗੱਡੀ ਸੀ ਇਹਨਾਂ ਕੋਲ?
ਨੋਵਾ ਜੀ।
ਤੇ ਨੰਬਰ ਯਾਦ ਆ ਗੱਡੀ ਦਾ ਕੋਈ?
ਨੰਬਰ 7171 ਸੀ।
ਕਿਹੜੇ ਰੰਗ ਦੀ ਸੀਗੀ?
ਆਹ ਜਿਹਦਾ ਆਪਣਾ ਖਾਦ ਦਾ ਰੰਗ ਹੈ ਜੀ, ਮੁੱਢੋਂ ਇਦਾਂ ਦਾ ਰੰਗ।
ਅੱਛਾ ਜੀ।
ਮੈਂ ਤਾਂ ਅਨਪੜ੍ਹ ਬੰਦਾ ਜ਼ਿਆਦਾ, ਐਵੇਂ ਮੈਂ ਤੁਹਾਨੂੰ ਕਹਿ ਦਿਆਂ।
ਚਿੱਟੇ ਗ੍ਰੇ ਜਿਹੇ ਰੰਗ 'ਚ ਹੋਣੀ ਹੈ?
ਇਹ ਚਿੱਟੇ ਨਹੀਂ ਆ, ਜਿੱਦਾਂ ਦਾ ਸਿਲਵਰ ਜਿਹਾ ਕਲਰ 'ਚ।
ਸਿਲਵਰ ਜਿਹੇ ਕਲਰ 'ਚ। ਤੇ ਤੁਹਾਨੂੰ ਪਤਾ ਇਹ
ਫੇਰ ਮੈਂ ਉਹਨਾਂ ਨੂੰ ਕਿਹਾ ਵੀ, ਰੌਲੀ ਵੀ ਪਾਈ। ਉਹ ਮੈਂ ਕਿਹਾ, ਭਰਾਵਾ, ਸਾਡੀ ਤਾਂ ਲਾਗ ਡਾਟ ਵੇਖ ਨਹੀਂ ਕਿਸੇ ਨਾਲ, ਵੀ ਕਾਹਦੇ ਮਾਰੀ ਜਾਂਦੀ, ਕਿਤੇ ਨਜਾਇਜ਼ੇ ਨਾ ਰਗੜ ਛੱਡਿਓ।
ਹੂੰ।
ਫਿਰ ਇੰਨੀ ਗੱਲ ਸੁਣ ਕੇ ਦੌੜ ਗਏ,
ਅੱਛਾ ਜੀ।
ਫੇਰ ਨਹੀਂ ਰੁਕੇ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਗੱਲ ਜੀ 6:10 ਦੀ ਗੱਲ ਹੈ, ਸਵੇਰ ਦੀ।
ਸਵੇਰ ਦੀ ਜੀ? ਤੇ ਕਾਰਨ ਨਹੀਂ ਦੱਸਿਆ ਅੰਕਲ ਮਾਰਦੇ ਜਦੋਂ ਕੁੱਟਿਆ ਉਹਨਾਂ ਨੇ?
ਨਹੀਂ ਜੀ, ਦੌੜੇ ਗਏ ਭਾਜੀ, ਇੱਕ ਮਿੰਟ ਵੀ ਨਹੀਂ ਰੁਕੇ।
ਦੱਸਿਆ ਕੁਛ ਨਹੀਂ? ਤੇ ਸਾਰਿਆਂ ਕੋਲ ਹਥਿਆਰ ਸੀਗੇ ਇਹਨਾਂ ਕੋਲ?
ਸਾਰਿਆਂ ਕੋਲ ਹਥਿਆਰ, ਇੱਕ ਡਰਾਈਵਰ ਜਿਹੜਾ ਉਹ ਬਾਹਰ ਨਿਕਲਿਆ, ਤਿੰਨ ਨਿਕਲੇ।
ਉਹ ਉੱਦਾਂ ਬੰਦੇ ਪਛਾਣਦੇ ਕੌਣ ਸੀਗੇ ਬੰਦੇ ਉਹ?
ਨਹੀਂ, ਮੂੰਹ ਬੰਨੇ ਹੋਏ ਸੀ ਜੀ, ਉਹਨੇ ਨਹੀਂ ਪਛਾਣਦੇ।
ਕੋਈ ਸ਼ੱਕ ਤੁਹਾਨੂੰ ਹੋਵੇ ਕਿਸੇ ਤੇ?
ਸ਼ੱਕ ਤਾਂ ਹੈਗੀ ਆ, ਪਿੰਡ ਦੇ ਬੰਦੇ ਸ਼ੱਕ ਆ ਵੀ ਜਦੋਂ ਬੰਦੇ ਕੁੱਟ ਕੇ ਗਏ ਆ, ਉਹ ਬੰਦਾ ਦਵਾ ਸੈੱਟ ਮੋਟਰਸਾਈਕਲ ਤੇ ਆਇਆ। ਸਾਡੇ ਕੋਲ ਬੰਦਾ ਬੈਠਾ ਸੀ, ਉਹਨੂੰ ਇਸ਼ਾਰੇ ਮਾਰਦਾ ਸੀ, ਆ ਜਾ ਛੇਤੀ, ਉਹਨਾਂ ਨੂੰ ਮਿਲਣਾ, ਆ ਜਾ ਛੇਤੀ।
ਕਿਹਦੇ ਤੇ ਸ਼ੱਕ ਆ ਤੁਹਾਨੂੰ?
ਸਾਨੂੰ ਨਾਲ ਹੀ ਆ ਛਿੰਦਾ ਬੱਕਰੀਆਂ ਵਾਲਾ, ਉਹਦਾ ਮੁੰਡੇ ਦੇ ਸ਼ੱਕ ਆ।
ਕੋਈ ਪੁਰਾਣੀ ਰੰਜਿਸ਼ ਤੁਹਾਡੀ ਇਹਨਾਂ ਨਾਲ?
ਪੁਰਾਣੀ ਰੰਜਿਸ਼, ਅੱਗੇ ਮੇਰੀ ਮੋਟਰ ਵੀ ਥੱਲੇ ਸੱਟ ਬੈਠਾ ਵੇ, ਰਫਲ ਸੀ ਇਹਦੇ ਕੋਲ, ਕੁੱਤਾ ਮਾਰ ਦਿੱਤਾ ਸੀ। ਵੀ ਮੇਰੇ ਤੇ ਲੱਗਦੀ ਵਾਲਿਆਂ ਨੂੰ ਕਿਹਾ ਵੀ ਉਹਦਾ ਕੰਮ ਆ, ਉਹ ਮਾਰ ਕੋ ਜਾਂਦਾ ਆਉਂਦਾ ਆ, ਉਹਨੂੰ ਫੜਾਇਆ।
ਕਿਹਨਾਂ ਦੇ ਕੋਲ ਸੀ ਰਫਲ, ਬੱਕਰੀਆਂ ਵਾਲੇ ਦੇ ਮੁੰਡੇ ਕੋਲ?
ਬੱਕਰੀ ਵਾਲੇ ਦੇ ਮੁੰਡੇ ਕੋਲ।
ਅੱਛਾ ਜੀ।
ਹਾਂਜੀ।
ਲਾਇਸੈਂਸੀ ਸੀ ਜਾਂ ਕਿੱਦਾਂ ਦੀ ਹੈ?
ਲਾਇਸੈਂਸੀ ਸੀ, ਲਾਇਸੈਂਸੀ।
ਉਹਨਾਂ ਨੇ ਕੀ ਕੀਤਾ ਸੀਗਾ ਰਫਲ ਨਾਲ?
ਕੁਛ ਵੀ ਨਹੀਂ ਸੀ, ਪਾਈਆ ਪੀ ਕੇ ਬਸ ਕੁੱਤਾ ਹੀ ਮਾਰਿਆ, ਉਹ ਤਾਂ ਕੁਛ ਨਹੀਂ।
ਅੱਛਾ, ਯਾਨੀ ਕਿ ਉਹੀ ਪੁਰਾਣੀ ਰੰਜਿਸ਼ ਚੱਲੀ ਜਾਂਦੀ ਤੁਹਾਡੀ ਇਹਨਾਂ ਨਾਲ?
ਪੁਰਾਣੀ ਰੰਜਿਸ਼ ਚੱਲੀ ਜਾਂਦੀ, ਹੋਰ ਸਾਡਾ ਬੋਲਚਾਲ ਵਾਲਾ ਸੀ ਬੰਦਾ।
ਤੇ ਤੁਹਾਨੂੰ ਲੈ ਕੇ ਕੌਣ ਆਇਆ ਸਵੇਰੇ 6:30 ਵਜੇ ਉੱਥੇ ਤੁਹਾਨੂੰ ਕੁੱਟਿਆ ਮਾਰਿਆ ਉੱਥੇ?
ਮੈਨੂੰ ਪਿੰਡ ਦੇ ਹੀ ਬੰਦੇ ਜੀ, ਜਿਹੜੇ ਮੋਹਤਬਰ ਸਿਆਣੇ ਬੰਦੇ, ਇੱਕ ਸਾਡੇ ਖਾਲਸਾ ਕਹਿੰਦੇ ਆ, ਇੱਕ ਪੁਰਾਣੇ ਪੰਚਾਇਤ ਮੈਂਬਰ, ਗੁਰਦੁਆਰੇ ਦੇ ਪ੍ਰਧਾਨ ਆ।
ਕੋਈ ਕੰਪਲੇਂਟ ਤੁਸੀਂ ਕੀਤੀ ਉੱਦਾਂ ਸਵੇਰੇ ਕੋਈ ਪੁਲਿਸ ਨੂੰ ਉੱਦਾਂ?
ਹਾਂਜੀ, ਪੁਲਿਸ ਕੋਲ ਅਸੀਂ ਆਉਂਦੇ ਹੋਏ ਦੱਸ ਕੇ ਆਏ ਆ। ਉਹ ਕਹਿੰਦਾ ਕੋਈ ਨਹੀਂ, ਤੁਸੀਂ ਜਾਓ, ਦਾਖਲ ਹੋ ਜਾਓ ਜਾ ਕੇ।
ਹੁਣ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਹੋਈਆਂ ਸਾਰੀਆਂ?
ਸੱਟਾਂ ਦੇਖ ਲਓ ਜੀ, ਬਾਂਹ ਸਾਰੀ
ਫ੍ਰੈਕਚਰ ਆਈ ਸਾਰੀ ਬਾਂਹ?
ਸਾਰੀ ਬਾਂਹ ਟਾਂਕੇ ਟਾਂਕੇ, ਲੱਤ ਤੇ ਵੀ ਟਾਂਕੇ ਆ। ਇੱਕ ਆਹ ਲੱਤ ਦੇ ਚੱਪਣੀ ਦੇ ਕੋਲ ਲੱਗੀ ਥੱਲੇ।
ਹੁਣ ਅੱਜ ਤੁਹਾਡੇ ਕੋਲ ਪੁਲਿਸ ਆਈ ਸੀਗੀ ਉੱਦਾਂ?
ਆਈ ਸੀ ਜੀ, ਬਿਆਨ ਲੈ ਕੇ ਗਈ ਹੈ।
ਕਿਹੜੇ ਥਾਣੇ ਦੀ ਸੀ?
ਰਾਵਲਪਿੰਡੀ ਥਾਣੇ।
ਅੱਛਾ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਹੋਣਾ ਚਾਹੀਦਾ ਜੀ, ਸਾਨੂੰ ਬੰਦੇ ਫੜ ਕੇ ਉਹਨਾਂ ਨੂੰ ਭੇਤ ਲੈਣਾ, ਦੱਸੋ ਸਾਡੀ ਤੁਹਾਡੇ ਨਾਲ ਕੀ ਰੰਜਿਸ਼ ਹੈ।
ਸਾਈ ਤੱਕ ਕਦੀ ਅੱਜ ਤੱਕ ਸਾਡੇ ਪੇਰ ਨਹੀਂ ਲੜੇ ਭਰਾਵਾ, ਮਰਨੀ ਮਰ ਜਾ, ਅਸੀਂ ਨੀ ਕਦੀ ਲੜੇ ਕਿਸੇ ਨਾਲ।
ਕਿੰਨੀ ਉਮਰ ਹੋ ਗਈ ਅੰਕਲ ਤੁਹਾਡੀ?
ਮੇਰੀ 65 ਸਾਲ ਦੀ ਉਮਰ ਹੋਈ ਜੀ।
ਠੀਕ ਹੈ।
ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਅਮਨਜੀਤ ਕੌਰ।
ਅੱਜ ਇੱਕ ਪੇਸ਼ੈਂਟ ਅੰਕਲ ਜੀ ਪਏ ਆ ਇੱਥੇ ਜ਼ਖਮੀ ਹਾਲਤ 'ਚ, ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਇਹਨਾਂ ਦੀ ਬੇਟੀ ਆ, ਮੇਰੇ ਫਾਦਰ ਸਾਹਿਬ ਨੇ ਤੇ ਅਸੀਂ ਚਾਰ ਸਿਸਟਰ ਆ।
ਹਾਂਜੀ ਹਾਂਜੀ ਹਾਂਜੀ।
ਸਾਡੇ ਤੋਂ ਦੋ ਛੋਟੇ ਬ੍ਰਦਰ ਨੇ, ਬ੍ਰਦਰ ਦੋਨੋਂ ਬਾਹਰ ਆ, ਅਸੀਂ ਆਪਣੇ ਆਪਣੇ ਘਰੇ ਆ।
ਇਹਦੇ ਇੰਨੀਆਂ ਸੱਟਾਂ ਵਗੈਰਾ ਲੱਗੀਆਂ, ਕੀ ਕਾਰਨ ਸੀਗਾ ਜਾਂ ਕੀ?
ਸਰ, ਇਹਨਾਂ ਦੇ ਡੇਲੀ ਦੀ ਤਰ੍ਹਾਂ, ਮਤਲਬ ਇਹ ਡੇਲੀ ਦੁੱਧ ਲੈਣ ਜਾਂਦੇ ਹੁੰਦੇ ਆ ਡੈਰੀ ਚੋਂ।
ਹਾਂਜੀ।
6 ਵਜੇ ਸਵੇਰੇ, ਸਵੇਰੇ 6 ਵਜੇ ਦੁੱਧ ਲੈਣ ਗਏ ਨੇ ਇਹ, ਮਤਲਬ ਡੈਰੀ ਬੰਦ ਸੀਗੀ।
ਹਾਂ।
ਡੇਲੀ ਦੀ ਤਰ੍ਹਾਂ ਹਰ ਰੋਜ਼ ਜਿੱਦਾਂ ਗੁਰਦੁਆਰੇ ਮੱਥਾ ਟੇਕਣ ਜਾਂਦੇ ਨੇ, ਉਦੋਂ ਬਾਅਦ ਦੁੱਧ ਲੈਣ ਜਾਂਦੇ, ਉੱਥੇ ਚੇਅਰ ਕੁਰਸੀ ਤੇ ਬੈਠ ਗਏ, ਆਪਦਾ ਫੋਨ ਦੇਖੀ ਜਾਂਦੇ ਸੀਗੇ।
ਹੂੰ।
ਨੋਵਾ ਗੱਡੀ ਆਈ, ਪਹਿਲਾਂ ਉਹਨਾਂ ਨੇ ਉੱਪਰ ਦੀ ਗੇੜਾ ਮਤਲਬ ਮਾਰਿਆ ਪਿੰਡ ਦੇ, ਫੇਰ ਪਿੰਡ ਦੇ ਉੱਪਰ ਦੀ ਗੇੜਾ ਮਾਰ ਕੇ ਇਹ ਸਿੱਧੇ ਗੱਡੀ ਫਾਦਰ ਸਾਹਿਬ ਦੇ ਕੋਲੇ ਰੁਕ ਗਈ। ਇਹ ਆਪਦਾ ਫੋਨ 'ਚ ਧਿਆਨ ਸੀ ਇਹਨਾਂ ਦਾ।
ਹਾਂਜੀ।
ਤਿੰਨ ਜਾਣੇ ਗੱਡੀ 'ਚ ਉਤਰੇ ਆ, ਉਹਨਾਂ ਦੇ ਕੋਲੇ ਹਥਿਆਰ ਸੀਗੇ। ਉਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਮਤਲਬ ਬਹੁਤ ਬੇਰਹਿਮੀ ਦੇ ਨਾਲ
ਮਾਰਿਆ।
ਮਾਰਿਆ ਤੇ ਪਤਾ ਨਹੀਂ ਕੀ ਮਤਲਬ ਉਹਨਾਂ ਨੂੰ ਰੰਜਿਸ਼ ਸੀ, ਕੀ ਪ੍ਰੋਬਲਮ ਸੀ, ਸਾਨੂੰ ਕੁਛ ਵੀ ਨਹੀਂ ਪਤਾ ਹੈਗਾ। ਸਾਡਾ ਤਾਂ ਕਹਿਣ ਨੂੰ ਹੁਣ ਸ਼ੱਕ ਦੇ ਤੌਰ ਤੇ ਅਸੀਂ ਕਹਿ ਵੀ ਸਕਦੇ ਹਾਂ।
ਪਿੰਡ ਦੇ ਬੰਦੇ ਆ ਇਹ? ਤੇ ਤੁਹਾਡੇ ਫਾਦਰ ਸਾਹਿਬ ਦੀ ਕਿਸੇ ਨਾਲ ਕੋਈ ਦੁਸ਼ਮਣੀ ਜਾਂ ਕੋਈ ਪੁਰਾਣੀ ਰੰਜਿਸ਼ ਸੀਗੀ?
ਪੁਰਾਣੀ ਰੰਜਿਸ਼ ਹੈ ਵੀ ਆ ਤੇ ਨਹੀਂ ਵੀ ਆ, ਕਿਉਂਕਿ ਅਸੀਂ ਤਾਂ ਮਤਲਬ ਹੁਣ ਕਈ ਗੱਲਾਂ ਤਾਂ ਭੁਲਾ ਵੀ ਬੈਠੇ ਆ। ਜੇ ਸੋਚੀਏ ਤਾਂ ਅੱਜ ਤੋਂ 2 ਸਾਲ ਪਹਿਲਾਂ ਕਈ ਗੱਲਾਂ ਹੈਗੀਆਂ ਵੀ ਆ, ਜੇ ਕਿਸੇ ਨੇ ਦੁਸ਼ਮਣੀ ਰੱਖੀ ਵੀ ਆ, ਪਰ ਅੱਜ ਤੱਕ ਸਾਡੇ ਫਾਦਰ ਸਾਹਿਬ ਨੇ ਕੋਈ ਵੀ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ।
ਹੂੰ। ਹੂੰ।
ਇਨਸਾਫ ਹੀ ਮੰਗਦੇ ਆ ਵੀ ਬਿਨਾਂ ਮਤਲਬ ਤੋਂ ਫਾਦਰ ਸਾਹਿਬ ਨੂੰ ਵੀ ਇੰਨਾ ਜ਼ਿਆਦਾ ਉਹਨਾਂ ਨੇ ਕੁੱਟਮਾਰ ਕੀਤੀ ਆ ਨਾ।
ਮੈਡਮ, ਜਿੱਥੇ ਇਹ ਵਾਰਦਾਤ ਹੋਈ ਹੈ, ਸੀਸੀਟੀਵੀ ਕੈਮਰੇ ਹੈਗੇ ਉੱਥੇ?
ਨਹੀਂ, ਉੱਥੇ ਕੋਈ ਕੈਮਰਾ ਨਹੀਂ ਹੈਗਾ ਤੇ ਜੇ ਹੋਊਗਾ ਵੀ ਮਤਲਬ ਸਾਨੂੰ ਨੌਲੇਜ ਨਹੀਂ ਹੈਗੀ ਉਸ ਟਾਈਮ।
ਠੀਕ ਹੈ।
ਕੀ ਮੰਗ ਕਰਦੇ ਮੈਡਮ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਸਿਰਫ ਇਹੀ ਮੰਗ ਕਰਦੇ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਇਨਸਾਫ ਦੀ ਮੰਗ ਕਰਦੇ ਹਾਂ, ਕਿਉਂਕਿ ਸਿਆਣਾ ਸਰੀਰ ਆ। ਦੇਖੋ, ਜੇ ਕੋਈ ਗੱਲਬਾਤ ਵੀ ਆ, ਬੈਠ ਕੇ ਵੀ ਗੱਲਬਾਤ ਹੋ ਸਕਦੀ ਸੀ ਹਨਾ, ਵੀ ਇਦਾਂ ਨਹੀਂ ਹੈਗਾ ਵੀ ਹੁਣ ਇਹ ਕਿੰਨੇ ਮਹੀਨੇ ਤੱਕ ਇਹ ਪਏ ਰਹਿਣਗੇ ਮੰਜੇ ਤੋਂ, ਇਕੱਲੇ ਹੈਗੇ ਆ।
ਹੂੰ।
ਵੀ ਇੱਕੋ ਹੀ ਗੱਲ ਆ ਵੀ ਜੇ ਮਤਲਬ ਇਨਸਾਫ ਸਾਨੂੰ ਮਿਲ ਜੇ ਤਾਂ ਬਹੁਤ ਵਧੀਆ। ਜਲ ਅਸੀਂ ਪੁਲਿਸ ਅਧਿਕਾਰੀਆਂ ਨੂੰ ਵੀ ਇਹੀ ਮਤਲਬ ਬੇਨਤੀ ਕਰਦੇ ਵੀ ਕਾਰਵਾਈ ਛੇਤੀ ਤੋਂ ਛੇਤੀ ਸ਼ੁਰੂ ਕੀਤੀ ਜਾਵੇ।
ਠੀਕ ਹੈ।
ਹਾਂਜੀ।